ਮੇਰੇ ਸਾਹਮਣੇ ਹੈ ਨਾ ਜੋ ਇਹ ਗੁੰਮਟ ਹੈ ਮੋਰਿੰਡੇ ਦਾ, ਮਸ਼ਹੂਰ ਗੁੰਮਟ, ਠੀਕ ਹੈ। ਤੇ ਲਾਗ ਨੂੰ ਇਹਦੇ ਲਾਈਨ ਵੀ ਲੰਘਦੀ ਹੈ ਜੀ, ਠੀਕ ਹੈ। ਇਹ ਹੈ ਮਸ਼ਹੂਰ ਗੁੰਮਟ ਮੋਰਿੰਡੇ ਦਾ। ਆਪਾਂ ਅੰਦਰ ਵੀ ਜਾਵਾਂਗੇ, ਠੀਕ ਹੈ। ਇੱਧਰ ਫਾਟਕ ਨੇ, ਇਹ ਗੱਡੀ ਆਈ ਫਾਟਕਾਂ ਕੋਲ ਦੀ, ਰੇਲਵੇ ਦਾ ਫਾਟਕ ਹੈ ਇੱਥੇ ਨੇੜੇ। ਤੇ ਗੁੰਮਟ ਨਾ ਦੇਖੀਏ ਤਾਂ ਮੋਰਿੰਡਾ ਦੇਖਣ ਦਾ ਕੋਈ ਸਵਾਦ ਨਹੀਂ ਆਉਂਦਾ, ਠੀਕ ਹੈ। ਇੱਧਰੋਂ ਇਹ ਰੇਲਵੇ ਦੀ ਲਾਈਨ ਹੈ ਜਿਹੜੀ Ropar ਕੁਰਾਲੀ ਸਰਹਿੰਦ ਨਾਲ ਮੈਚ ਕਰਦੀ, ਠੀਕ ਹੈ ਜੀ। ਤੇ ਮੈਂ ਗੁੰਮਟ ਦੇ ਅੰਦਰ ਜਾ ਰਿਹਾ ਤੇ ਇਹ ਪੌੜੀਆਂ ਚੜ੍ਹਨੀਆਂ ਹੈ। ਤੇ ਆ ਲਓ ਜੀ, ਆਜੋ ਤੁਸੀਂ, ਆਜੋ ਨਾਲ ਦੱਸੋ, ਨਾਲੇ ਦੱਸੋ ਸਾਨੂੰ ਨਾ ਕੁਛ ਕੀ ਹੈ। ਬਾਹਰ ਨੂੰ ਖੁੱਲਣਾ। ਲਓ ਜੀ, ਧੰਨਵਾਦ ਜੀ ਸਾਡੇ, ਸਾਨੂੰ ਵੀ ਮੌਕਾ ਮਿਲਿਆ ਇੱਥੇ ਅੰਦਰ ਆਉਣ ਦਾ। ਹਾਂ, ਲਾਈਟ ਬਾਲ ਦੇ ਲਾਈਟ। ਅੱਛਾ, ਇਹ ਜੀ ਅੰਦਰ ਦੇ ਦ੍ਰਿਸ਼ ਨੇ ਗੁੰਮਟ ਦੇ। ਇਹ ਪੀਰਾਂ ਦਾ ਦਰਬਾਰ ਹੈ ਤੇ ਮੈਂ ਇਸ ਟਾਈਮ ਲੱਕੀ ਸਮਝੂੰਗਾ ਆਪਣੇ ਆਪ ਨੂੰ। ਚਲੋ ਬਾਅਦ 'ਚ ਦੇਖਦਾ ਮੈਂ, ਠੀਕ ਹੈ। ਤੇ ਇਹ ਮੈਂ ਅੰਦਰ ਆਇਆ ਹੈ ਗੁੰਮਟ ਦੇ, ਬਿਲਕੁਲ ਮੈਂ ਅੰਦਰ ਹਾਂ ਇਸ ਟਾਈਮ। ਤੇ ਕਬਰ ਨੇ ਦਰਬਾਰ ਹੈ, ਇਹ ਪੂਰਾ ਸਜਾਇਆ ਹੋਇਆ ਹੈ, ਐਦਾਂ ਨਹੀਂ ਹੈਗਾ ਤੇ ਜੋ ਲੋਕ ਮੋਰਿੰਡਾ ਛੱਡ ਗਏ ਵੀ ਪਿੱਛੋਂ ਕਿਸੇ ਨੇ ਪੁੱਛਣ। ਬਹੁਤ ਸੰਭਾਲ ਹੈ ਇੱਥੇ ਦੀ। ਤੁਸੀਂ ਸੁਣ ਰਹੇ ਹੋਣੇ ਇੱਥੇ ਕਵਾਲੀਆਂ ਵੀ ਲੱਗੀਆਂ ਹੋਈਆਂ ਇਸ ਟਾਈਮ, ਠੀਕ ਹੈ ਜੀ। ਇੱਕ ਇਹ ਟਾਕੀ ਜਿਹੜੀ ਬਾਹਰੋਂ ਦਿਖਦੀ ਹੈ ਜੀ, ਠੀਕ ਹੈ ਜੀ। ਇੱਕ ਟਾਕੀ ਉਹ ਹੈ ਜੀ।
ਨੀ ਫਿਰ ਢਾਕ ਤੇਰੀ ਤੇ
ਆ ਜੀ, ਦਿਲ ਤਾਂ ਕਰਦਾ ਮੈਂ ਇੱਥੇ ਬੈਠਾ ਰਹਾਂ। ਤੇ ਇਹ ਬਹੁਤ ਸੋਹਣੇ ਚਾਦਰਾਂ ਚੜਾਈਆਂ ਵੀਆਂ ਤੇ, ਠੀਕ ਹੈ। ਹਾਂ, ਮੈਂ ਲੱਕੀ ਸਮਝਦਾ, ਮੈਂ ਪਹਿਲੀ ਵਾਰੀ ਆਇਆ, ਮੇਰੀ 52 ਸਾਲ ਦੀ ਉਮਰ ਹੈ। ਇਹਦੇ ਕੋਲ ਨੂੰ ਬਹੁਤ ਵਾਰੀ ਲੰਘੇ ਹੈ, ਪਰ ਕਦੇ ਅੰਦਰ ਆਉਣ ਦਾ ਸਵਾਬ ਪ੍ਰਾਪਤ ਨਹੀਂ ਹੋਇਆ। ਤੇ ਅੱਜ ਅਸੀਂ ਆ ਗਏ ਨੇ ਤੇ ਮੈਂ ਪਹਿਲੀ ਵਾਰੀ ਇਸ ਗੁੰਮਟ ਦੀਆਂ ਪੌੜੀਆਂ ਚੜ੍ਹਿਆ, ਠੀਕ ਹੈ ਜੀ।
ਆ ਜਾਵੇ ਕੰਢੇ ਉੱਤੇ
ਚਲੋ ਜੀ, ਫਿਰ ਮੌਕਾ ਲੱਗੇਗਾ, ਕਿਉਂਕਿ ਮੋਰਿੰਡਾ ਸ਼ਹਿਰ ਮੈਂ ਕਵਰ ਕਰਨਾ ਹੈ ਤੇ ਘੱਟੋ ਘੱਟ 5-6 ਵੀਡੀਓ ਹੋਰ ਬਣਾਉਣੀਆਂ ਪੈਣੀਆਂ, ਚੱਕਰ ਲੱਗਦਾ ਰਹੇਗਾ ਇੱਥੇ। ਠੀਕ ਹੈ ਜੀ। ਪਿਛਲੀ ਵੀਡੀਓ ਵਿੱਚ ਤਾਂ ਮੈਂ ਨਹੀਂ ਆਇਆ ਸੀ ਇੱਥੇ ਤੇ। ਅੱਛਾ ਜੀ, thank you ਜੀ, ਪ੍ਰਬੰਧਕਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਸੰਭਾਲ ਰੱਖੀ ਵੀ ਹੈ। ਠੀਕ ਹੈ ਜੀ। ਇਹ ਬਿਲਡਿੰਗ ਹੈ ਜਿਹੜੀ, ਇਹ ਪੁਰਾਣੇ ਰੇਲਵੇ ਸਟੇਸ਼ਨ ਦੀ ਹੈ ਮੋਰਿੰਡੇ ਦੇ ਵਿੱਚ, ਬਾਗਾਂ ਵਾਲਾ ਕਹਿੰਦੇ ਜਿਹਨੂੰ। ਠੀਕ ਹੈ ਜੀ। ਹੁਣ ਤਾਂ ਨਵੇਂ ਸਟੇਸ਼ਨ ਵੀ ਦੋ ਹੋ ਗਏ ਨੇ ਇੱਥੇ। ਇਹ ਲਾਈਨਾਂ ਹੈ ਜਿਹੜੀਆਂ, ਇਹ ਜਾਂਦੀਆਂ ਹੈ ਸਰਹੰਦ, ਕੁਰਾਲੀ, Ropar, ਨੰਗਲ ਵਗੈਰਾ। ਠੀਕ ਹੈ ਜੀ। ਹਾਂ, ਇਹ ਹੈ ਜੀ ਪੁਰਾਣੀ ਬਿਲਡਿੰਗ ਮੋਰਿੰਡਾ ਰੇਲਵੇ ਸਟੇਸ਼ਨ ਦੀ। ਠੀਕ ਹੈ ਜੀ। ਇਹ ਬਾਜ਼ਾਰ ਹੈ ਤੇ ਆ ਸਾਹਮਣੇ ਤੁਸੀਂ ਦੇਖ ਰਹੇ ਹੈ, ਇਹ ਚੌਂਕ ਹੈ ਜੀ। ਚੌਂਕ ਦੇ ਵਿੱਚ ਖੂਹ ਹੈ ਤੇ ਠੀਕ ਹੈ, ਖੂਹ ਵਾਲਾ ਬਾਜ਼ਾਰ ਵੀ ਕਹਿੰਦੇ ਇਹਨੂੰ। ਇਹ ਚੌਂਕ ਨੂੰ ਭਗਵਾਨ ਸ੍ਰੀ ਪਰਸੂਰਾਮ ਚੌਂਕ ਵੀ ਕਹਿੰਦੇ। ਤੇ ਸ਼ਹਿਰ ਮੋਰਿੰਡਾ, ਮੋਰਿੰਡੇ ਦਾ ਇਹ ਖੂਹ ਹੈ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਚੌਂਕ ਦੇ ਵਿੱਚ। ਠੀਕ ਹੈ। ਮਹੱਲਾ ਮੋਚੀਆਂ ਵਾਲਾ, ਸ਼ਹਿਰ ਮੋਰਿੰਡਾ ਬਾਗਾਂ ਵਾਲਾ। ਠੀਕ ਹੈ ਜੀ। ਤੇ ਇਹਦੀ ਇਹ ਮਸਜਿਦ ਹੈ ਮੋਚੀਆਂ ਵਾਲੇ ਮਹੱਲੇ 'ਚ। ਠੀਕ ਹੈ ਜੀ। ਮਸਜਿਦ ਦਾ ਇਹ ਦਰਵਾਜ਼ਾ, ਅਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਰਹੇ ਹਾਂ। ਠੀਕ ਹੈ ਜੀ। ਮੋਚੀਆਂ ਵਾਲਾ ਮਹੱਲਾ, ਮਸਜਿਦ ਦਾ ਨਾਮ ਮੈਂ ਪੁੱਛ ਲੈਣਾ। ਠੀਕ ਹੈ ਜੀ। ਤੇ ਮੈਂ ਮਸਜਿਦ ਦੇ ਅੰਦਰ ਜਾ ਰਿਹਾ। ਨਾਮ ਵੀ ਹੈ ਕੋਈ ਮਸਜਿਦ ਦਾ?
ਇਮਲੀ ਵਾਲੀ ਮਸਜਿਦ,
ਇਮਲੀ ਵਾਲੀ ਮਸਜਿਦ, ਇਹਨੂੰ ਇਮਲੀ ਵਾਲੀ ਮਸਜਿਦ ਕਹਿੰਦੇ, ਜੁਮਾ ਮਸਜਿਦ ਵੀ ਕਹਿੰਦੇ ਆ।
ਜੁਮਾ ਮਸਜਿਦ ਹੈ। ਉੱਪਰ ਤੋਂ ਦਿਖਾਓ ਗੁੰਬਦ।
ਤੇ ਹਾਂ, ਇਹ ਜੋ ਵੀ ਬਿਲਡਿੰਗ ਹੈ ਇਹ 1947 ਤੋਂ ਪਹਿਲਾਂ ਦੀ ਹੈ। ਤੇ ਆਹ ਮੈਂ ਛੱਤ ਦਾ ਵਿਊ ਪਾ ਰਿਹਾ। ਠੀਕ ਹੈ ਜੀ। ਤੇ ਇਹ ਅੰਦਰ ਦਾ ਵਿਊ ਹੈ। ਠੀਕ ਹੈ, ਬਿਲਕੁਲ। ਤੇ ਤੁਸੀਂ ਪੜ੍ਹ ਸਕਦੇ ਕੀ ਲਿਖਿਆ ਵਾ?
1923 ਦੀ ਬਣੀ ਹੋਈ ਹੈ ਮਸਜਿਦ,
ਇਹ 1923 ਦੀ ਬਣੀ ਹੋਈ ਹੈ। ਠੀਕ ਹੈ ਜੀ।
1923।
ਹਾਂ, 1923 ਦੀ ਬਣੀ ਹੋਈ ਹੈ। ਬਾਕੀ ਕੀ ਕੁਛ ਲਿਖਿਆ ਵਾ ਉੱਪਰ?
ਕਲਮਾ ਲਿਖਿਆ ਹੋਇਆ ਲਾ ਇਲਾਹਾ ਇল্লাল্লাਹ ਮੁਹੰਮਦ ਰਸੂਲੁੱਲਾਹ।
ਅੱਛਾ, ਕਲਮਾ ਲਿਖਿਆ ਹੋਇਆ। ਠੀਕ ਹੈ ਜੀ। ਇਮਲੀ ਵਾਲੀ ਮਸਜਿਦ ਹੈ, ਮੋਚੀਆਂ ਦਾ ਮਹੱਲਾ, ਠੀਕ ਹੈ, ਜੋਗੀਆਂ ਦਾ ਮਹੱਲਾ ਵੀ ਇਹਨੂੰ ਕਹਿੰਦੇ।
ਜੋਗੀਆਂ ਵਾਲਾ ਮਹੱਲਾ।
ਠੀਕ ਹੈ ਜੀ। ਕੁਛ ਇਹ ਲਿਖਿਆ ਵਾ, ਇਹ ਸਾਡੀ ਸਮਝ ਤੋਂ ਪਾਸੇ, ਅਸੀਂ ਤਾਂ ਪੜ੍ਹ ਨਹੀਂ ਸਕਦੇ।
ਉਹ ਮੀਨਾਕਾਰੀ ਬਹੁਤ ਸੀ, ਬੰਦਿਆਂ ਨੇ ਕਰੀ ਪੱਟੀ ਕਰੀ ਕਰ।
ਮੀਨਾਕਾਰੀ ਬਹੁਤ ਸੀ ਇੱਥੇ। ਤੇ ਇਹ ਪੁਰਾਣੀ ਹੈ ਸਾਰੀ ਬਿਲਡਿੰਗ, ਇਹ 1923 ਦੀ ਬਣੀ ਹੋਈ ਹੈ ਜੀ। ਠੀਕ ਹੈ ਜੀ।
ਆਬਾਦ ਆ ਮਸਜਿਦ, ਜੁਮਾ ਹੁੰਦਾ ਇੱਥੇ।
ਹਾਂਜੀ, ਹਾਂਜੀ, ਹਾਂ, ਸਾਰਾ ਕੁਛ ਇੱਥੇ।
ਆਹ ਦੇਖੋ, ਟਾਕੀਆਂ ਬਾਹਰ ਰੱਖੀਆਂ ਹੋਈਆਂ।
ਖੂਹ ਵਗੈਰਾ ਵੀ ਇਹਦੇ 'ਚ ਕੋਈ?
ਉਹ ਬਾਹਰ ਸੀਗਾ, ਬੰਦ ਕਰਤਾ ਉਹ।
ਅੱਛਾ, ਖੂਹ ਇਹਦਾ ਬੰਦ ਕਰਤਾ ਵਾ। ਠੀਕ ਹੈ ਜੀ, ਟੂਟੀਆਂ ਦਾ ਹੁਣ ਜ਼ਮਾਨਾ ਆ ਗਿਆ। ਠੀਕ ਹੈ, ਆਬਾਦ ਹੈ ਇਹ, ਇੱਥੇ ਹਰ ਮਤਲਬ ਸ਼ੁੱਕਰਵਾਰ ਨੂੰ ਜੁਮਾ ਹੁੰਦਾ ਹੈ।
ਜੁਮਾ ਹੁੰਦਾ
ਠੀਕ ਹੈ ਜੀ।
ਪੁਰਾਣਾ ਹੀ ਬਣਿਆ ਹੋਇਆ ਉਦਾਂ ਦਾ ਹੀ ਜਿੱਦਾਂ ਦਾ 47 ਵਿੱਚ ਸੀਗਾ।
ਹਾਂਜੀ, ਤੇ ਇਸੇ ਮਸਜਿਦ ਦੇ ਨਾ ਅੱਗੇ ਇੱਥੇ ਖੂਹ ਹੋਏ ਕਰਦਾ ਸੀ, ਖੂਹ ਹੁਣ ਬੰਦ ਕਰਤਾ। ਤੇ ਇਹ ਜਗ੍ਹਾ ਤੇ ਖੂਹ ਸੀ, ਇਹ ਬੰਦ ਕਰਤਾ, ਇਹਦੀ ਨਿਸ਼ਾਨੀ ਰੱਖੀ ਵੀ ਹੈ। ਠੀਕ ਹੈ ਜੀ, ਇਹ ਖੂਹ ਇੱਥੇ।
ਇਹ ਖੂਹ ਆ ਜੀ।
ਠੀਕ ਹੈ ਜੀ,
ਆਹ ਹੋ ਵਾਹ ਯੂਨਸ।
ਇਹ ਹੁਜਰਾ ਹੈ। ਠੀਕ ਹੈ ਜੀ, ਉਸੇ ਟਾਈਮ ਦਾ ਇਹ 1947 ਤੋਂ ਪਹਿਲਾਂ ਦਾ, 1923 ਦੇ ਵਿੱਚ ਇਹ ਮਸਜਿਦ ਬਣਾਈ ਗਈ ਹੈ। ਇਸ ਵਕਤ ਅਸੀਂ ਖੜ੍ਹੇ ਹਾਂ ਉੱਚੀ ਘਰਾਂ ਦਾ ਮੁਹੱਲਾ। ਠੀਕ ਹੈ ਜੀ, ਇੱਥੇ ਵੀ ਇੱਕ ਮਸਜਿਦ ਹੈ, ਇਹਨੂੰ ਲੋਹਾਰਾਂ ਵਾਲੀ ਮਸਜਿਦ ਵੀ ਕਹਿੰਦੇ। ਠੀਕ ਹੈ ਜੀ, ਮੈਂ ਗੇਟ 'ਤੇ ਐਂਟਰ ਹੋ ਗਿਆ ਤੇ ਇਹ ਅੰਦਰ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਲੋਹਾਰਾਂ ਵਾਲੀ ਮਸਜਿਦ ਕਹਿੰਦੇ ਇਹਨੂੰ। ਠੀਕ ਹੈ ਜੀ, ਤੇ ਉੱਚੀ ਘਰਾਂ ਦਾ ਮਹੱਲਾ, ਇਹ ਨਵੀਂ ਬਣਾਈ ਗਈ ਹੈ, ਪੁਰਾਣੀ ਇੱਥੋਂ ਢਾਹ ਦਿੱਤੀ ਗਈ ਤੇ ਉਸੇ ਜਗ੍ਹਾ 'ਤੇ ਹੀ ਬਣਾਈ ਗਈ ਹੈ।
ਹਾਂ ਜੀ ਹਾਂ। ਇਹ ਪੁਰਾਣੀ ਢਾਹ ਕੇ ਬਾਅਦ ਚ ਨਵੀਂ ਬਣਾਈ ਹੈ।
ਠੀਕ ਹੈ ਜੀ, ਤੇ
ਅੰਦਰੋਂ ਜਿੰਦੇ ਲਾ ਕੇ ਅੱਜ ਮੌਲਵੀ ਕਿੱਥੇ ਛੁੱਟੀ ਤੇ ਚਲੇ ਗਏ ਸਾਰੇ।
ਲੋਕ ਲੱਗਿਆ ਵਾ ਜੀ ਅੰਦਰ, ਅਸੀਂ ਜਾਣਾ ਚਾਹੁੰਦੇ ਤੇ।
ਸਾਰੇ ਮੌਲਵੀ ਛੁੱਟੀ ਤੇ ਗਏ ਹੋਏ ਅੱਜ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਜੀ। ਠੀਕ ਹੈ ਜੀ, ਇਹ ਬਹੁਤ ਸ਼ਾਨਦਾਰ ਬਣਾਈ ਵੀ, ਨਵੀਂ ਬਣਾਈ ਹੈ। ਠੀਕ, ਇੱਦਾਂ ਨਹੀਂ ਤਾਂ ਕੋਈ ਖੂਹ ਖਾ ਕੁਛ?
ਉਹ ਹੁੰਦਾ ਸੀ ਉੱਥੇ, ਉਹ ਖੁੰਝੇ ਚ ਉਹ ਬੰਦ ਕਰਤਾ ਜੀ ਉਹ।
ਅੱਛਾ, ਇੱਧਰ ਖੂਹ ਹੋਏ ਕਰਦਾ ਸੀ, ਉਹ ਬੰਦ ਕਰ ਦਿੱਤਾ। ਠੀਕ ਹੈ ਜੀ। ਇਸ ਟਾਈਮ ਅਸੀਂ ਆਏ ਹਾਂ ਸ਼ਹਿਰ Morinda, ਜਿਹਨੂੰ ਬਾਗਾਂ ਵਾਲਾ ਕਹਿੰਦੇ, ਮਹੱਲਾ ਇਹ ਸੁਨਿਆਰਾਂ ਵਾਲਾ, ਤੇ ਅਸੀਂ ਖੜ੍ਹੇ ਇੱਕ ਮਸਜਿਦ ਦੇ ਅੰਦਰ। ਠੀਕ ਹੈ ਜੀ, ਇਸ ਮਸਜਿਦ ਨੂੰ ਕਹਿੰਦੇ ਸਿੱਖਾਂ ਵਾਲੀ ਮਸਜਿਦ। ਠੀਕ ਹੈ ਜੀ, ਉੱਤੇ ਪੁਰਾਣਾ ਕੁਛ ਹੈਗਾ ਏ।
ਉਹ ਤਾਂ ਤੁਹਾਨੂੰ ਮਿਲ ਜਾਣੀ ਇੱਥੇ।
ਠੀਕ ਹੈ ਜੀ, ਉਹ ਪੁਰਾਣੇ ਗੁੰਮਤ ਉੱਪਰ।
ਤੁਸੀਂ ਕਾਹਲੀ ਕਰੀ ਜਾਂਦੇ ਹੋ, ਬੰਦਾ ਤਿਆਰ ਹੀ ਆ ਜਾਂਦੇ ਉਹ।
ਠੀਕ ਹੈ ਜੀ, ਤੇ
ਉਹਦਾ ਬੰਦਾ ਕੋਈ ਨਾ ਕੋਈ ਹੋਰ ਬੰਦਾ ਗਰੁੱਪ ਜੀ ਮੇਰੇ ਕੋਲ ਹੈਗੇ ਭੇਜੇ ਲਓ।
ਅੰਦਰ ਪੁਰਾਣਾ ਸਭ ਕੁਛ ਹੈ।
ਜਾਇਓ ਤੁਸੀਂ ਚਿੜੀ ਮਾਰਨ ਵਾਲਾ ਚਲੇ ਜਾਓ, ਅਗਲੇ ਨੂੰ ਮਿਲ ਜੂਗੀ ਚੀਜ਼ ਮਹਿੰਗੀ ਸਸਤੀ ਮਿਲ ਜੂ, ਗਰੰਟੀ ਹੈ।
ਠੀਕ ਹੈ ਜੀ, ਇਹ ਮਸਜਿਦ ਤੇ ਇਹ ਕਲੋਕ ਲੱਗਿਆ ਮਸਜਿਦ ਦੇ ਅੰਦਰ ਆ ਅਸੀਂ। ਠੀਕ ਹੈ ਜੀ,
ਆਹ ਹਿੱਸਾ ਜੀ ਪਹਿਲਾਂ ਦਾ ਮਸਜਿਦ ਦਾ, ਇਹ ਲੈਂਟਰ ਬਾਅਦ ਚੋਂ ਪਾਇਆ ਪਿੱਛੇ ਵਾਲਾ।
ਠੀਕ ਹੈ, ਇਹ ਸਾਰਾ ਕੁਛ ਅੰਦਰ ਇਹ ਪੁਰਾਣਾ ਹੈ ਤੇ ਆ ਮੂਹਰੇ ਨਵਾਂ ਬਣਾਇਆ।
ਇਹ ਪੁਰਾਣੀ ਮਸਜਿਦ ਦਾ ਜੀ।
ਠੀਕ ਹੈ ਜੀ। ਹਾਂ, ਇਹ ਕਿਹੜੇ ਸੰਨ ਦੀ ਹੈ? 44 ਦੀ
ਇਹ ਨਹੀਂ ਲਿਖਿਆ ਹੋਇਆ ਇੱਥੇ। ਹਾਂ, ਲਿਖਿਆ ਹੋਇਆ ਤਾਂ ਹੈਗਾ ਉਹ ਤਖਤੀ ਹੁਣ ਸਾਡੀ ਸਮਝ 'ਚ ਵੀ ਨਹੀਂ ਆਉਂਦੀ।
ਲਿਖਿਆ ਵਾ, ਇਹ ਸਾਡੇ ਵੀ ਸਮਝ 'ਚ ਨਹੀਂ ਆ ਰਹੀ। ਠੀਕ ਹੈ ਜੀ, ਇਹ ਹਾਂ ਲਾਈਟ ਵਾਲਾ ਇਹ ਏਰੀਆ ਇਹ ਪੁਰਾਣਾ ਹੈ, ਇਹਨੂੰ ਮਸਜਿਦ ਨੂੰ ਕਹਿੰਦੇ ਸਿੱਖਾਂ ਵਾਲੀ ਮਸਜਿਦ।
ਲਾਈਟਾਂ ਬਾਹਰ
ਠੀਕ ਹੈ ਜੀ, ਸੁਨਿਆਰਾਂ ਦਾ ਮਹੱਲਾ, ਸ਼ਹਿਰ Morinda, ਜਿਹਨੂੰ ਬਾਗਾਂ ਵਾਲਾ ਵੀ ਕਿਹਾ ਜਾਂਦਾ। ਠੀਕ ਹੈ ਜੀ, ਇਹ ਖੂਹ ਵਾਲੇ ਚੌਂਕ ਦੇ ਨੇੜੇ, ਜਿਹੜਾ ਬਾਜ਼ਾਰ ਦੇ ਵਿੱਚ ਖੂਹ ਹੈ ਨਾ, ਉਹਦੇ ਨੇੜੇ ਹੀ ਪੈ ਜਾਂਦੀ ਹੈ।
ਨੇੜੇ ਖੂਹ ਵਾਲੇ ਚੌਂਕ ਦੇ।
ਹਾਂ, ਮੇਰਾ ਖਿਆਲ 1.5 ਏਕੜ ਦਾ ਫਰਕ ਹੋਏਗਾ। ਠੀਕ ਹੈ, ਇਹ ਅੰਦਰ ਦਾ ਖੂਹ। ਠੀਕ ਹੈ, ਸ਼ਹਿਰ ਮੋਰਿੰਡਾ ਤੇ ਅਸੀਂ ਆਏ ਸੀ ਮਸਜਿਦ ਦੇਖਣ, ਖਜੂਰ ਵਾਲੀ ਮਸਜਿਦ, ਠੀਕ ਹੈ ਜੀ।
ਖੰਜੂਰ ਵਾਲੀ ਉੱਚੀ ਘਾਟੀ।
ਉੱਚੀ ਘਾਟੀ ਖਜੂਰ ਵਾਲੀ ਮਸਜਿਦ ਤੇ ਲੋਕ ਲੱਗਿਆ ਵਾ ਸੀ, ਠੀਕ ਹੈ ਜੀ। ਇਸ ਕਰਕੇ ਅੰਦਰ ਜਾਣਾ ਤਾਂ ਮੁਨਾਸਿਬ ਨਹੀਂ ਹੋਇਆ, ਠੀਕ ਹੈ। ਇਸ ਏਰੀਏ 'ਚ ਪੁਰਾਣੇ ਘਰ ਹੈਗੇ ਆ। ਆਹ ਦੇਖੋ ਜੀ ਪੁਰਾਣੀ ਬਿਲਡਿੰਗ, ਠੀਕ ਹੈ।
ਆਹ ਦੇਖ ਲਓ ਦਰਵਾਜ਼ਾ ਕਿਹਦਾ ਇਹ।
ਤੇ ਇਹ ਤਾਂ ਹੁਣ ਚਲੋ ਅਲਾਟ ਹੋ ਗਈ ਵੀ ਅੱਗੇ। ਤੇ ਆਹ ਗੇਟ ਖਜੂਰ ਵੀ ਦੇਖ ਰਹੇ ਹਾਂ, ਖਜੂਰ ਵਾਲੀ ਮਸਜਿਦ ਇਹਨੂੰ ਕਹਿੰਦੇ, ਠੀਕ ਹੈ। ਗੇਟ ਲੱਗਿਆ ਵਾ, ਇਸ ਕਰਕੇ ਅੰਦਰ ਨਹੀਂ ਜਾ ਸਕਦੇ, ਠੀਕ ਹੈ ਜੀ। ਉੱਚੀ ਘਾਟੀ, ਸ਼ਹਿਰ ਮੋਰਿੰਡਾ। ਅਸੀਂ ਆਏ ਬਾਜੀਗਰਾਂ ਮਹੱਲਾ, ਸਾਂਵਰੀ ਮਸਜਿਦ, ਠੀਕ ਹੈ ਜੀ। ਅੰਦਰ ਆ ਗਏ, ਇਮਾਮ ਸਾਹਿਬ ਤਾਂ ਹੈ ਨਹੀਂ, ਠੀਕ ਹੈ ਜੀ। ਇਹ ਸ਼ਹਿਰ ਮੋਰਿੰਡਾ, ਹਾਂ, ਇਹ ਵੀ ਪੁਰਾਣੀ ਬਿਲਡਿੰਗ ਹੈ ਨੀ, ਸਾਰਾ ਇਹ ਪੁਰਾਣਾ ਜੀ।
ਹਾਂ, ਆਹ ਅੰਦਰ ਦੇਖੋ, ਆਹ ਦੇਖੋ ਪੁਰਾਣੀ ਬਣੀ ਹੋਈ ਉਦਾਂ ਦੀ।
ਤੇ ਸਾਬਰੀ ਮਸਜਿਦ ਹੈ ਇਹ ਅੰਦਰ ਦੇ ਵਿਊ ਨੇ। ਇਹ ਸਾਰਾ ਕੁਝ ਪੁਰਾਣਾ ਜੀ, 47 ਦੇ ਟਾਈਮ ਦਾ।
ਇਹ ਗੁੰਮਟ ਤੋਂ ਜਿਹੜੀ ਫਿਰਨੀ ਆ ਰਹੀ ਆ ਬਸੀ ਰੋਡ ਨੂੰ, ਉਹ ਹੈ ਇਹ।
ਹਾਂਜੀ, ਇਹ ਗੁੰਮਟ ਤੋਂ ਜਿਹੜੀ ਫਿਰਨੀ ਆਉਂਦੀ ਹੈ ਬਸੀ ਰੋਡ ਨੂੰ, ਹਾਂ, ਮੋਰਿੰਡੇ ਤੋਂ ਜਿਹਨੂੰ ਪੁਰਾਣਾ ਬਾਈਪਾਸ ਕਹਿੰਦੇ ਤੇ ਉਹ ਹੈ ਇਹ, ਠੀਕ ਹੈ ਜੀ।
ਹਾਂ, ਬਾਹਰੋਂ ਬਾਹਰ ਮੋਰਿੰਡੇ ਤੇ ਬਾਹਰੋਂ ਬਾਹਰ ਜਾ ਰਹੀ ਹੈ
ਬਿਲਕੁਲ ਬਾਹਰ ਬਾਹਰ ਹੈ ਇਹ, ਰਾਮਬਾਗ ਰੋਡ ਤੇ, ਠੀਕ ਹੈ ਜੀ।
ਰਾਮਬਾਗ ਰੋਡ,
ਇਹ ਅੰਦਰ ਦੇ ਵਿਊ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਪੁਰਾਣੇ ਗੁੰਮਟ ਵਗੈਰਾ, ਇਹ ਪੁਰਾਣਾ ਹੀ ਹੈ। ਉੱਪਰ ਦੀ ਛੱਤ ਮੈਂ ਦਿਖਾ ਰਿਹਾ ਤੁਹਾਨੂੰ। ਤੇ ਸਾਵਰੀ ਮਸਜਿਦ, ਮਹੱਲਾ ਕਿਹੜਾ ਕਿਹਾ ਸੀ? ਬਾਜੀਗਰਾ, ਬਾਜੀਗਰਾਂ ਦਾ ਮਹੱਲਾ।
ਬਾਜੀਗਰਾਂ ਦਾ ਮਹੱਲਾ, ਦੇਸੀ ਬਾਜੀਗਰ ਰਹਿੰਦੇ ਸੀ ਪੁਰਾਣੇ।
ਅੱਛਾ ਅੱਛਾ, ਚਲੋ। ਇਸ ਟਾਈਮ ਅਸੀਂ ਖੜੇ ਹਾਂ ਸ਼ਹਿਰ ਮੋਰਿੰਡਾ, ਬਾਗਾਂ ਵਾਲਾ ਇਹ ਏਰੀਆ। ਇਹ ਕਿਹੜਾ ਪਿੰਡ ਅੱਗੇ?
ਢੋਲਣ
ਢੋਲਣ ਮਾਜਰਾ ਰੋਡ, ਠੀਕ ਹੈ ਜੀ। ਢੋਲਣ ਮਾਜਰਾ ਹਰਨੌਲੀ ਰੋਡ ਹੈ ਇਹ। ਤੇ ਇੱਥੇ 28 ਵਿੱਘੇ ਕਿੰਨੇ ਦਾ?
28 ਵਿੱਘੇ
28 ਵਿੱਘੇ ਦਾ ਇਹ ਕਬਰਸਤਾਨ ਹੈ, ਸਭ ਤੋਂ ਵੱਡਾ ਕਬਰਸਤਾਨ ਹੈ ਇਹ, ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ।
ਝਾੜੀਆਂ ਸਾਰੇ ਹੀ ਸਾਫ਼ ਕਰਕੇ ਇਹਨਾਂ ਨੇ।
ਤੇ ਇਹਦੇ ਵਿੱਚ ਇਹ ਖੂਹ ਹੈ। ਕੀ ਇਹ ਇਸ ਟਾਈਮ ਪਾਣੀ ਹੈਗਾ ਇਹ 'ਚ?
ਨਾ ਹੀ ਨਾ ਸੁੱਕਾ
ਪਾਣੀ ਨਹੀਂ ਜੀ, ਸੁੱਕਾ ਇਹ ਹੁਣ ਵਿੱਚ। ਤੇ ਖੂਹ ਸੁੱਕਾ ਏ, ਕਬੂਤਰ ਵਗੈਰਾ ਬਹੁਤ ਹੈ ਇਹਦੇ ਵਿੱਚ, ਠੀਕ ਹੈ ਜੀ।
ਹੋਰ ਕਬੂਤਰ ਬੈਠੇ ਚੰਗੇ ਹੋਰ ਆਣੇ।
ਤੇ
ਆਹ ਕੋਠਾ ਹੀ ਪੁਰਾਣਾ ਦੇਖੋ, ਪੁਰਾਣੇ ਟਾਈਮ ਦਾ ਬਣਿਆ ਵਾ ਉਹੀ ਕੋਠਾ, ਜਾਣੀ ਇਹਦੇ ਪੱਥਰ ਪੁੱਥਰ ਲਾਤਾ ਹੁਣ।
ਹੈਂ, ਅੱਛਾ ਜੀ, ਠੀਕ ਹੈ। ਇਹ 47 ਤੋਂ ਪਹਿਲਾਂ ਦਾ ਬਣਿਆ ਵਾ ਇਹ ਕਮਰਾ ਇਹਦੇ ਵਿੱਚ। ਤੇ ਹੁਣ ਜਾਣੀ ਪੱਥਰ ਪੱਥਰ ਵਗੈਰਾ ਲੱਗ ਗਿਆ ਇਹਦੇ ਵਿੱਚ, ਠੀਕ ਹੈ।
ਤੁਹਾਡੀ ਪਛਾਣ ਚ ਨਹੀਂ ਆਣਾ ਕਾ, ਹੁਣ ਪਛਾਣ ਚ ਆਊ। ਦੇਖੋਗਾ ਉਹੀ ਥੰਮਲੇ, ਉਹੀ ਸਾਰਾ ਕੁਝ।
ਹਾਂਜੀ, ਸਾਰਾ ਕੁਝ ਪੁਰਾਣਾ ਇਹ, ਬਸ ਇਹਨੂੰ ਰੰਗ ਰੋਗਨ ਨਵਾਂ ਹੋ ਗਿਆ, ਪੱਥਰ ਵਗੈਰਾ ਲੱਗ ਗਏ ਆ। ਲੁਧਿਆਣਾ ਚੰਡੀਗੜ੍ਹ ਰੋਡ ਤੇ ਇੱਥੇ ਇੱਕ ਮਸਜਿਦ ਹੈ, ਇਸ ਮਸਜਿਦ ਆਏ ਹਾਂ ਅਸੀਂ। ਅੱਜ ਕੱਲ੍ਹ ਤਾਂ ਇਹਨੂੰ ਨੂਰਾਨੀ ਮਸਜਿਦ ਕਹਿੰਦੇ, ਪੁਰਾਣੀ ਹੈ ਬਣੀ ਵੀ, ਬਿਲਕੁਲ ਰੋਡ ਦੇ ਉੱਤੇ। ਤੇ ਅਸੀਂ ਗੇਟ ਲੰਘਿਆ ਏ, ਇੱਥੇ ਕੰਮ ਚੱਲ ਰਿਹਾ ਉਸਾਰੀ ਦਾ ਇਸ ਟਾਈਮ।
ਠੀਕ ਹੈ ਜੀ, ਤੇ ਅਸੀਂ ਆ ਗਏ ਅੰਦਰ। ਇਹ ਅੰਦਰ ਦੀਆਂ ਜੋ ਦੀਵਾਰਾਂ ਹੈ ਤੇ ਅੰਦਰ ਦਾ ਸਾਰਾ ਕੁਝ ਪੁਰਾਣਾ 47 ਤੋਂ ਪਹਿਲਾਂ ਦਾ।
ਇਹ ਥਾਣੇਦਾਰ ਹੁੰਦਾ ਸੀ ਇੱਕ ਆਗਾ ਖਾਨ, ਆਗਾ ਖਾਨ ਹੁੰਦਾ ਸੀ 47 ਤੋਂ ਪਹਿਲਾਂ, ਉਹਨੇ ਬਣਾਈ ਸੀ ਇਹ ਮਸਜਿਦ।
ਅੱਛਾ, ਆੜਾ ਖਾਨ ਨੇ, ਆਗਾ ਖਾਨ ਨੇ ਬਣਵਾਈ ਸੀ ਇਹ।
ਆਗਾ ਖਾਨ, ਆਗਾ ਖਾਨ ਰਾਜਪੂਤ ਸੀਗਾ ਉਹ।
47 ਤੋਂ ਪਹਿਲਾਂ ਰਾਜਪੂਤਾਂ ਨੇ ਬਣਵਾਈ ਸੀ ਇਹ। ਠੀਕ ਹੈ, ਇਹ ਸਾਰਾ ਕੁਝ ਅੰਦਰ ਦਾ ਪੁਰਾਣਾ ਹੈ, ਪੁਰਾਣਾ ਅੰਦਰ।
ਆਹ ਛੱਤ ਦਿਖਾ ਦਿਓ ਉੱਪਰ ਦੀ, ਉਹ ਕਾਰਨਰ ਦਿਖਾ ਦਿਓ ਕੁੰਡੀ ਵਾਲਾ।
ਤੇ ਆਹ ਸਾਹਮਣੇ ਹੁੰਦਾ ਸੀ ਤਾਂਗਿਆਂ ਵਾਲਾ ਅੱਡਾ, ਜਿੱਥੇ ਟਰੱਕ ਆ ਰਿਹਾ ਨਾ, ਇਹ ਤਾਂਗਿਆਂ ਵਾਲਾ ਅੱਡਾ ਸੀ। ਤੇ ਈਦਗਾਹ ਹੈ ਇੱਧਰ, ਈਦਗਾਹ ਦੇ ਗੇਟ ਤੇ ਬਿਲਕੁਲ ਮੈਂ ਮੂਹਰੇ ਖੜਿਆ। ਠੀਕ ਹੈ ਜੀ। ਤੇ ਠੀਕ ਹੈ ਜੀ, ਤੇ ਅਸੀਂ ਗੇਟ ਖੁਲਾ ਕੇ ਅੰਦਰ ਆ ਗਏ ਹਾਂ। ਠੀਕ ਹੈ ਜੀ, ਬਿਲਕੁਲ ਇਹ ਪੁਰਾਣਾ ਗੇਟ ਹੈ। ਠੀਕ ਹੈ ਜੀ, ਅੱਗੇ ਤੁਸੀਂ ਦੇਖ ਰਹੇ ਹੈ ਮੀਨਾਰ ਬਣੇ ਹੋਏ ਨੇ, ਦੋ ਮੀਨਾਰ ਨੇ ਇਹਦੇ ਵਿੱਚ। ਇਹ ਤੁਸੀਂ ਦੇਖ ਰਹੇ ਹੈ ਗੁੰਬਦ, ਮੀਨਾਰ ਉੱਚੇ ਉੱਚੇ, ਇਹ 47 ਤੋਂ ਪਹਿਲਾਂ ਨੇ। ਠੀਕ ਹੈ ਜੀ, ਤੇ ਕਿੱਧਰ ਹੈ ਮੀਨਾਰ? ਤੇ ਇੱਕ ਆਹ ਨਵਾਂ ਗੇਟ, ਆਹ ਗੇਟ ਕਿੱਦਾਂ ਕੇ ਕੱਢਿਆ?
ਇਹ ਤਾਂ ਨਵਾਂ ਕੱਢਿਆ ਹੀ ਹੁਣ, ਪੁਰਾਣਾ ਗੇਟ ਮੇਨ ਗੇਟ ਉਹ ਆ ਜੀ।
ਇਹ ਨਵਾਂ ਕੱਢਿਆ, ਪੁਰਾਣਾ ਗੇਟ ਉਹੀ ਸੀ ਜੀ, ਉਹ ਜਿਸ ਗੇਟ ਦੇ ਅਸੀਂ ਆਪਾਂ ਅੰਦਰ ਆਏ ਹਾਂ। ਠੀਕ ਹੈ, ਥੋੜਾ ਵੱਡਾ ਕਰਕੇ ਦੱਸਦਾ, ਆਹ ਗੇਟ ਹੋਇਆ ਪੁਰਾਣਾ।